ਇਕਿਆਸੀ ਦੇ ਵਿੱਚ ਜਿਹੜੇ ਕਿ ਇੱਥੋਂ ਦੇ ਕੌਂਸਲਰ ਸਤੀਸ਼ ਬੱਲੂ ਜੀ ਆ, ਉਹਨਾਂ ਨੂੰ ਤੁਹਾਡੇ ਰੂਬਰੂ ਕਰਾਉਣ ਜਾ ਰਹੇ ਆ। ਅੱਜ ਅਸੀਂ ਜਿਹੜਾ ਮੁੱਦਾ ਚੱਲ ਰਿਹਾ ਕਰੋਨਾ ਦਾ, ਜੋ ਮਹਾਮਾਰੀ ਫਿਰ ਦੁਬਾਰਾ ਤੋਂ ਪਰਤ ਆਈ ਹੈ, ਉਸ ਨੂੰ ਨਾਲ ਲੈ ਕੇ ਅਸੀਂ ਇਹਨਾਂ ਨਾਲ ਗੱਲ ਕਰਨ ਲੱਗੇ ਆ। ਆਓ ਸਭ ਤੋਂ ਪਹਿਲੇ ਆਪਾਂ ਜਿਹੜੀ ਸਾਡੀ ਗੁਰੂ ਫਤਿਹ ਆ, ਉਹ ਸਾਂਝੀ ਕਰਦੇ ਆ ਜੀ। ਸਰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ।
ਐਸਾ ਜਿਸ ਤਰ੍ਹਾਂ ਕਿ ਜਿਹੜੀ ਕਰੋਨਾ ਮਹਾਮਾਰੀ ਆ ਫਿਰ ਦੁਬਾਰਾ ਤੋਂ ਵਾਪਸ ਆ ਚੁੱਕੀ ਆ, ਉਸ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਕਰੋਨਾ ਦੀ ਸੈਕਿੰਡ ਸਟ੍ਰੇਨ ਜਿਹੜੀ ਹੈ ਸ਼ੁਰੂ ਹੋ ਗਈ ਆ। ਇਸ ਵਾਸਤੇ ਜਿਸ ਤਰ੍ਹਾਂ ਆਪਾਂ ਪਹਿਲਾਂ ਲੋਕ ਇਹਤਿਆਤ ਵਰਤਦੇ ਸੀ, ਸਾਨੂੰ ਫਿਰ ਦੁਬਾਰਾ ਤੋਂ ਸੋਸ਼ਲ ਡਿਸਟੈਂਸ ਦਾ ਜਿਹੜਾ ਪਾਲਣਾ ਕਰਨੀ ਚਾਹੀਦੀ ਆ, ਨਾਲ ਜਿਹੜੇ ਮਾਸਕ ਆ ਲਗਾ ਕੇ ਰੱਖਣਾ ਚਾਹੀਦਾ ਵਾ, ਜਿਹੜੀ ਦੂਰੀ ਆਪਾਂ ਨੂੰ ਇੱਕ ਦੂਜੇ ਤੋਂ ਬਣਾ ਕੇ ਰੱਖਣੀ ਚਾਹੀਦੀ ਆ, ਔਰ ਜਿੰਨੇ ਵੀ ਸੈਨੀਟਾਈਜ਼, ਸਮੇਂ-ਸਮੇਂ 'ਤੇ ਹੱਥ ਧੋਣੇ, ਜਿਸ ਤਰ੍ਹਾਂ ਆਪਾਂ ਪਹਿਲਾਂ ਕਰਦੇ ਰਹੇ ਹਾਂ ਉਸ ਤਰ੍ਹਾਂ ਸੇਮ ਆਪਾਂ ਦੁਬਾਰਾ ਹੀ ਫਿਰ ਦੁਬਾਰਾ ਇਸ ਤਰ੍ਹਾਂ ਇਹਤਿਆਤ ਵਰਤਾਂਗੇ ਤਾਂ ਇਸ ਤੋਂ ਬਚ ਸਕਾਂਗੇ।
ਤੇ ਸਰ, ਇੱਕ ਮੈਂ ਸੈਕਿੰਡ ਗੱਲ ਕਰਨਾ ਚਾਹੁੰਦਾ ਇੱਕ ਧੀ ਤੇ। ਸਰ, ਜਿਸ ਤਰ੍ਹਾਂ ਕਿ ਹਜੇ ਵੀ ਪੜ੍ਹੇ ਲਿਖੇ ਲੋਕ ਅਨਪੜ੍ਹਤਾ ਵਾਲੇ ਕੰਮ ਕਰ ਰਹੇ, ਜਿਹੜੀ ਸਾਡੀ ਧੀ ਆ ਉਹਨੂੰ ਕੁੱਖ 'ਚ ਹੀ ਮਾਰ ਰਹੇ ਆ, ਤੇ ਜਾਂ ਫਿਰ ਉਹਨਾਂ ਦੇ ਅਹ, ਕੋਈ ਨਾ ਕੋਈ ਕਿਸੇ ਨਾ ਕਿਸੇ ਹਸਪੀਟਲ ਦੇ ਵਿੱਚੋਂ ਟੈਸਟ ਵਗੈਰਾ ਹੋ ਰਿਹਾ, ਇਸ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਕੋਈ ਇਹ ਤਾਂ ਇੱਕ ਬਹੁਤ ਘਿਨਾਉਣਾ ਅਪਰਾਧ ਹੈਗਾ ਵਾ, ਜਿਹੜਾ ਲੋਕਾਂ ਨੂੰ ਨਹੀਂ ਕਰਨਾ ਚਾਹੀਦਾ। ਇਹ ਪੜ੍ਹੇ ਲਿਖੇ ਜਾਂ ਅਨਪੜ੍ਹ ਨਹੀਂ ਆ, ਬੜੇ ਅਨਪੜ੍ਹ ਹੈਗੇ ਆ ਜਿਨ੍ਹਾਂ ਦੀਆਂ ਬੇਟੀਆਂ ਬੇਟੀਆਂ ਹੈਗੀਆਂ। ਪੜ੍ਹੇ ਲਿਖੇ ਵੀ ਜਿਹੜੇ ਅੱਜ ਕੱਲ੍ਹ ਉਹਨਾਂ ਦੀਆਂ ਵੀ ਕਈਆਂ ਦੀਆਂ ਬੇਟੀਆਂ ਹੈਗੀਆਂ, ਉਹ ਇਸ ਗੱਲ ਤੋਂ ਸੈਟਿਸਫਾਈ ਹੈਗੇ ਆ। ਚੰਦ ਲੋਕ ਆ ਜਿਹੜੇ ਲੜਕੀ ਤੋਂ ਜ਼ਿਆਦਾ ਲੜਕੇ ਦਾ ਸੋਚਦੇ ਆ ਕਿ ਸਾਡੇ ਘਰ ਲੜਕਾ ਹੋਣਾ ਚਾਹੀਦਾ, ਵੰਸ਼ ਵੱਧਦਾ ਵਾ ਇਹਦੇ ਨਾਲ। ਉਹ ਐਸੇ ਲੋਕਾਂ ਨੂੰ ਇਹ ਜਿਹੜੀ ਧਾਰਨਾ ਵਾ ਅੱਜ ਦੇ ਯੁੱਗ ਦੇ ਹਿਸਾਬ ਨਾਲ ਬਦਲਣੀ ਚਾਹੀਦੀ ਆ, ਕਿਉਂਕਿ ਲੜਕੀਆਂ ਵੀ ਜਿਹੜਾ ਨਾ ਲੜਕਿਆਂ ਦੇ ਬਰਾਬਰ, ਲੜਕਿਆਂ ਤੋਂ ਪਲੱਸ ਕੰਮ ਕਰਦੀ ਆ ਪਈ ਆ ਵਾ। ਧੀਆਂ ਦਾ ਸਨਮਾਨ ਕਰਾਂਗੇ ਤਾਂ ਹੀ ਸਮਾਜ ਦਾ ਸਨਮਾਨ ਹੋਏਗਾ।
ਜੀ ਸਰ, ਤੇ ਸਰ ਤੁਸੀਂ ਅਹ, ਸਾਡੇ ਜਿਹੜੇ ਐਮਐਲਏ ਸਾਹਿਬ ਹੈਗੇ ਆ, ਉਹਨਾਂ ਨੂੰ ਕੋਈ ਸੁਨੇਹਾ ਦੇਣਾ ਹੋਵੇ ਜੀ?
ਐਮ ਐਲ ਏ ਸਾਡੇ ਡਾਕਟਰ ਰਾਜਕੁਮਾਰ ਵੇਰਕਾ ਜੀ ਜਿਹੜੇ ਆ, ਹਰ ਪਲ ਹਰ ਸ- ਸਾਡੇ ਨਾਲ ਆ ਹਮੇਸ਼ਾ। ਕਰੋਨਾ ਕਾਲ ਵਿੱਚ ਵੀ ਉਹਨਾਂ ਦੇ ਥਰੂ ਸਾਨੂੰ ਬਹੁਤ ਰਾਸ਼ਨ ਆਉਂਦਾ ਰਿਹਾ ਵਾ। ਬਹੁਤ ਲੋਕਾਂ ਦੀ ਸੇਵਾ ਕਰਦੇ ਪਏ ਆ। ਜਿੰਨੇ ਵੀ ਆਪਾਂ ਡਿਵੈਲਪਮੈਂਟ ਦੇ ਕੰਮ ਆ ਉਹਨਾਂ ਦੇ ਧਿਆਨ ਵਿੱਚ ਲਿਆਂਦੇ ਆ, ਉਹ ਸਾਰੇ ਉਹਨਾਂ ਨੇ ਸਾਡੇ ਕੰਮ ਟੋਪ ਪ੍ਰਾਇਓਰਟੀ 'ਤੇ ਕੀਤੇ ਹਨ।
ਜੀ ਸਰ, ਇਸ ਨਾਲ ਹੀ ਆਪਾਂ ਇਜਾਜ਼ਤ ਚਾਹੁੰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਏਪੀ ਅੰਮ੍ਰਿਤਸਰ ਪੰਜਾਬ ਚੈਨਲ ਤੋਂ ਪੱਤਰਕਾਰ ਅਮਰ ਸਿੰਘ।